ਨਾਂ ਅਮਰਿੰਦਰਾ ਪ੍ਰਤਾਪ ਸਿੰਘ ਹੈ ਤੇ ਮੈਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਐਡਵੋਕੇਟ ਹਾਂ। ਦੇਖੋ, ਇਹ ਨਾ ਚਾਰ ਪਿੰਡਾਂ ਦੀ ਜ਼ਮੀਨ ਸੀਗੀ, ਜਿਹੜੀ ਕਿ ਉੱਨੀ ਸੌ ਚੁਰਾਨਵੇਂ ਪਚਾਨਵੇਂ ਵਿੱਚ ਪੰਜਾਬ ਸਰਕਾਰ ਨੇ ਐਕਵਾਇਰ ਕੀਤੀ ਸੀ ਸੀਲ ਕੈਮੀਕਲ ਫੈਕਟਰੀ ਵਾਸਤੇ। ਇਹ ਜ਼ਮੀਨ ਅੰਦਾਜ਼ਨ ਪੰਜ ਸੌ ਛਿਆਨਵੇਂ ਕਿੱਲੇ ਜ਼ਮੀਨ ਸੀ, ਜਿਹੜੀ ਕਿ ਪੰਜਾਬ ਸਰਕਾਰ ਨੇ ਸੀਲ chemical factory, ਸੀਲ ਕੈਮੀਕਲ ਇੰਡਸਟਰੀ ਨੂੰ ਦਿੱਤੀ ਸੀਗੀ ਉੱਥੇ ਇੰਡਸਟਰੀਅਲ ਐਸਟੇਟ ਡਿਵੈਲਪ ਕਰਨ ਵਾਸਤੇ, ਮਤਲਬ ਕਿ ਇੰਡਸਟਰੀਜ਼ ਡਿਵੈਲਪ ਕਰਨ ਲਈ, ਜਿਹਦੇ ਨਾਲ ਕਿ ਜਿਹੜੇ ਇੱਥੇ ਦੇ ਇਲਾਕਾ ਹੈ ਉਹਨੂੰ ਇੰਡਸਟਰੀਅਲੀ ਪ੍ਰਮੋਟ ਕਰਨਾ ਸੀ ਤੇ ਇੰਪਲੋਇਮੈਂਟ ਜਨਰੇਟ ਕਰਨੀ ਸੀ ਜਿਹੜੇ ਇੱਥੇ ਦੇ ਰੈਜ਼ੀਡੈਂਟ ਸੀਗੇ। ਸੀਲ ਕੈਮੀਕਲ ਫੈਕਟਰੀਆਂ ਨੇ ਇਹਨਾਂ ਨੇ ਇੱਕ ਕੈਮੀਕਲ ਪਲਾਂਟ ਲਗਾਇਆ ਸੀਗਾ ਅੰਦਾਜ਼ਨ ਚਾਲੀ ਤੋਂ ਪੰਤਾਲੀ ਕਿੱਲਿਆਂ ਵਿੱਚ ਸੰਨ ਉੱਨੀ ਸੌ ਨੜਿਨਵੇਂ ਤੇ ਦੋ ਹਜ਼ਾਰ ਦੇ ਲਾਗੇ ਛਾਗੇ। ਉਸ ਤੋਂ ਇਲਾਵਾ ਇਹ ਸਾਰੀ ਜ਼ਮੀਨ ਡਿਵੈਲਪ ਨਹੀਂ ਹੋਈ ਤੇ ਹੁਣ ਦਸ ਸਾਲ ਦਾ ਇਹਨਾਂ ਨੂੰ ਟਾਈਮ ਪੀਰੀਅਡ ਸੀ ਡਿਵੈਲਪ ਕਰਨ ਦਾ, ਜਿਹੜਾ ਕਿ ਸੀਲ ਕੈਮੀਕਲ ਫੈਕਟਰੀ ਨੇ ਨਹੀਂ ਡਿਵੈਲਪ ਕੀਤਾ ਤੇ ਪੰਜਾਬ ਸਰਕਾਰ ਤੋਂ ਐਕਸਟੈਂਸ਼ਨ ਲੈਂਦੇ ਰਹੇ। ਇਹਨਾਂ ਨੂੰ ਕਈ ਵਾਰ ਪੰਜਾਬ ਸਰਕਾਰ ਨੇ ਐਕਸਟੈਂਸ਼ਨ ਦਿੱਤੀ ਪ੍ਰੋਜੈਕਟ ਡਿਵੈਲਪ ਕਰਨ ਵਾਸਤੇ, ਪਰ ਜਦੋਂ ਦੋ ਹਜ਼ਾਰ ਚੌਵੀ ਤੋਂ ਬਾਅਦ ਇਹਨਾਂ ਨੂੰ ਅੱਗੇ ਐਕਸਟੈਂਸ਼ਨ ਨਹੀਂ ਮਿਲੀ ਤਾਂ ਇਹਨਾਂ ਨੇ ਅਕਤੂਬਰ ਦੇ ਮਹੀਨੇ ਵਿੱਚ ਚਾਰ ਸੌ ਉਣੱਤਰ ਕਿੱਲੇ ਜ਼ਮੀਨ ਅੱਗੇ ਐਸਬੀਪੀ ਕੰਪਨੀ ਨੂੰ ਸੇਲ ਕਰਤੀ। ਇਹ ਸੇਲ ਇੱਕ ਸੌ ਸਤਾਰਾਂ ਕਰੋੜ ਵਿੱਚ ਇਹਨਾਂ ਨੇ ਕੀਤੀ ਹੈ ਤੇ ਚਾਰ ਸੌ ਉਣੱਤਰ ਕਿੱਲਿਆਂ ਦੀ ਹੈ। ਅਸੀਂ ਕਿਸਾਨਾਂ ਵੱਲੋਂ ਇੱਕ ਰਿਟ ਪਾਈ ਸੀ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਤੇ ਜੱਜ ਸਾਹਿਬ ਦੇ ਅੱਗੇ ਇਹ ਪੁਆਇੰਟ ਰੱਖਿਆ ਸੀ ਕਿ ਇਹ ਜ਼ਮੀਨ ਇੱਕ ਪਬਲਿਕ ਪਰਪਸ ਲਈ ਅਕਵਾਇਰ ਕੀਤੀ ਗਈ ਸੀ ਕਿ ਇੰਡਸਟਰੀ ਬਣਨੀ ਚਾਹੀਦੀ ਸੀ ਤਾਂ ਕਿ ਇੱਥੇ ਇੰਪਲੋਇਮੈਂਟ, ਜੌਬਸ ਮਿਲਦੀਆਂ ਇੱਧਰ ਦੇ ਰੈਜ਼ੀਡੈਂਟਸ ਨੂੰ, ਪਰ ਉਹ ਜਿਹੜਾ ਪਰਪਸ ਆ ਉਹ ਹੱਲ ਨਹੀਂ ਹੋਇਆ, ਉਹ ਅਚੀਵ ਨਹੀਂ ਹੋਇਆ। ਤੇ ਹੁਣ ਇਹ ਜਿਹੜੀ ਜ਼ਮੀਨ ਹੈ ਇਹ ਸਾਰੀ ਅੱਗੇ ਇਹਨਾਂ ਨੇ ਇੱਕ ਐਸਬੀਪੀ ਕੰਪਨੀ ਨੂੰ ਵੇਚਤੀ ਹੈ, ਜਿਹੜੀ ਕੰਪਨੀ ਕਿ ਅੱਗੇ ਇਹਦੇ ਚ ਇੰਡਸਟਰੀਅਲ ਪਲਾਟਸ ਦੇ ਨਾਲ ਨਾਲ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਵੀ ਡਿਵੈਲਪ ਕਰ ਰਹੀ ਹੈ, ਜਿਹੜਾ ਕਿ ਪਬਲਿਕ ਪਰਪਸ ਦੇ ਖਿਲਾਫ ਹੈ। ਇਹ ਸਾਰੀ ਗੱਲਾਂ ਸੁਣਨ ਤੋਂ ਬਾਅਦ, ਬਹਿਸ ਸੁਣਨ ਤੋਂ ਬਾਅਦ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਇਹਦੇ ਵਿੱਚ ਨੋਟਿਸ ਜਾਰੀ ਕਰਦਿਆਂ ਹੋਇਆਂ ਅਗਲੀ ਤਰੀਕ ਤੱਕ, ਜੋ ਕਿ ਦੋ ਦਸੰਬਰ ਹੈ ਦੋ ਹਜ਼ਾਰ ਪੱਚੀ, ਉਦੋਂ ਤੱਕ ਸਟੇਟਸ ਕੋ ਦਾ ਆਦੇਸ਼ ਦਿੱਤਾ ਹੈ ਦੋਨੋਂ ਕੰਪਨੀਆਂ ਨੂੰ ਕਿ ਉਹ ਅੱਗੇ ਕੋਈ ਕੰਸਟਰਕਸ਼ਨ ਜਾਂ ਜ਼ਮੀਨ ਨੂੰ ਅੱਗੇ ਨਾ ਵੇਚਣ ਤੇ ਇਹਨਾਂ ਨੂੰ ਮੌਕਾ ਦਿੱਤਾ ਹੈ ਕਿ ਅਗਲੀ ਤਰੀਕ ਤੇ ਉਹ ਆਪਣੇ ਸਾਰੇ ਜੋ ਵੀ ਪੱਖ ਜਾਂ ਦਸਤਾਵੇਜ਼ ਹਾਈ ਕੋਰਟ 'ਚ ਰੱਖਣਾ ਚਾਹੁੰਦੇ ਆ ਉਹ ਰੱਖ ਸਕਣ।
ਸਰ ਜੀ, ਕਿੰਨੇ ਪਿੰਡਾਂ ਦੀ ਜ਼ਮੀਨ ਹੈਗੀ ਹੈ?
ਦੇਖੋ ਜੀ, ਇਹ ਜਿਹੜੀ ਹੈ ਇਹ ਚਾਰ ਸੌ ਉਣੱਤਰ ਕਿੱਲੇ, ਇਹ ਚਾਰ ਪਿੰਡਾਂ ਦੀ ਜ਼ਮੀਨ ਹੈ, ਜਿਨ੍ਹਾਂ 'ਚ ਖੜੋਲੀ, ਸਰਦਾਰਗੜ੍ਹ, ਦਮਨਹੇੜੀ ਤੇ ਜਖੜਾ, ਇਹ ਚਾਰ ਪਿੰਡ ਜਿਹੜੇ ਕਿ ਬਿਲਕੁਲ ਰਾਜਪੁਰੇ ਦੇ ਨਾਲ ਨੇ, ਇਹ ਇਹਨਾਂ ਚਾਰਾਂ ਪਿੰਡਾਂ ਦੀ ਜ਼ਮੀਨ ਹੈ ਜਿਨ੍ਹਾਂ ਤੇ ਹੁਣ ਸਟੇ ਲੱਗਿਆ।
ਸਰ, ਇਹਨਾਂ ਨੂੰ ਵੇਚਣ ਦੀ ਅਥਾਰਟੀ ਸੀਗੀ ਵੈਸੇ?
ਦੇਖੋ ਜੀ, ਇਹ ਇੱਦਾਂ ਹੈ ਕਿ ਇਹਨਾਂ ਨੂੰ ਅੱਗੇ ਵੇਚਣ ਦੀ ਅਥਾਰਟੀ ਨਹੀਂ ਸੀਗੀ। ਸੀਲ ਨੂੰ ਇਹ ਜ਼ਮੀਨ ਪੰਜਾਬ ਸਰਕਾਰ ਨੇ ਐਕਵਾਇਰ ਕਰਕੇ ਦਿੱਤੀ ਸੀ ਇੱਥੇ ਇੰਡਸਟਰੀ ਡਿਵੈਲਪ ਕਰਨ ਵਾਸਤੇ।
ਇੰਡਸਟਰੀ ਡਿਵੈਲਪ ਹੋਣੀ ਚਾਹੀਦੀ ਸੀ, ਉਹ ਨਹੀਂ ਹੋਈ। ਇਹਨਾਂ ਨੇ ਐਸਬੀਪੀ ਨੂੰ ਵੇਚੀ। ਐਸਬੀਪੀ ਦਾ ਹੁਣ ਜੋ ਸਾਡੇ ਕਿਸਾਨਾਂ ਤੋਂ ਪਤਾ ਲੱਗਿਆ, ਐਸਬੀਪੀ ਕੰਪਨੀ ਅੱਗੇ ਇਹਨਾਂ ਨੂੰ ਪਲਾਟਾਂ ਦੇ ਰਾਹੀਂ ਅੱਗੇ ਵੇਚ ਰਹੀ ਹੈ। ਇਸੇ ਗੱਲ ਕਰਕੇ ਹੀ ਹਾਈ ਕੋਰਟ ਨੇ ਇਹਨਾਂ ਤੇ ਰੋਕ ਲਾਈ।
ਇਹ ਸਰ ਹੁਣ ਐਸਬੀਪੀ ਤੇ ਰੋਕ ਲੱਗੀ ਹੈ ਤੇ ਜਿਹੜੇ ਜਿਨ੍ਹਾਂ ਨੇ ਪਲਾਟ ਇੱਥੇ ਲਿੱਤੇ ਹੋਏ ਆ, ਉਹ ਸੇਲ ਪਰਚੇਜ਼ ਕਰ ਸਕਦੇ ਆ ਕਿ ਉਹ ਵੀ ਸਾਰੀ ਸਟੇ ਲੱਗ ਚੁੱਕੀ ਹੈ?
ਨਹੀਂ ਜੀ, ਹੁਣ ਇੱਥੇ ਇਹ ਜਿਹੜੀ ਜ਼ਮੀਨ ਹੈ, ਇਹ ਚਾਰ ਸੌ ਉਣਹੱਤਰ ਜਿਹੜੀ ਕਿੱਲਾ ਜ਼ਮੀਨ ਹੈ, ਇਹ ਤੇ ਹੁਣ ਕੋਈ ਵੀ ਅੱਗੇ ਸੇਲ ਪਰਚੇਜ਼ ਤੋਂ ਰੋਕ ਲਾਤੀ ਹੈ ਮਾਨਯੋਗ ਹਾਈ ਕੋਰਟ ਨੇ। ਤੇ ਹਾਂ, ਅਗਰ ਕਿਸੇ ਨੇ ਕੋਈ ਜ਼ਮੀਨ ਲਈ ਹੈ, ਕੋਈ ਬਿਆਨਾ ਦਿੱਤਾ ਹੈ, ਤਾਂ ਹਾਲ ਦੀ ਘੜੀ ਰੋਕ ਲਾਤੀ ਹੈ, ਹੁਣ ਅੱਗੇ ਜ਼ਮੀਨ ਨਹੀਂ ਵਿਕੇਗੀ।
ਮੇਰਾ ਨਾਮ ਬਲਕਾਰ ਸਿੰਘ ਬੈਂਸ ਸੀ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ।
ਸਰ ਜੀ, ਬੜੀ ਦੇਰ ਦਾ ਸੰਘਰਸ਼ ਚੱਲ ਰਿਹਾ ਸੀ ਕਿਸਾਨਾਂ ਦਾ, ਹੁਣ ਸਫਲਤਾ ਮਿਲੀ ਹੈ, ਕੀ ਕਹਿਣਾ ਚਾਹੁੰਦੇ? ਸਟੇ ਲੱਗੀ ਹੈ।
ਦੇਖੋ, ਗੱਲ ਇਸ ਤਰ੍ਹਾਂ ਮੇਰੇ ਪੱਤਰਕਾਰ ਭਰਾਵੋ, ਵੈਸੇ ਤਾਂ ਸਰ ਦੇਖੋ, ਸਟੇ ਵਾਰੀ ਦਾ ਵੈਸੇ ਵਕੀਲ ਸਾਹਿਬ ਨੇ ਤੁਹਾਨੂੰ ਵਿਸਤਾਰ ਚ ਦੱਸ ਦਿੱਤਾ, ਪਰ ਮੈਂ ਤਾਂ ਤੁਹਾਨੂੰ ਇੱਕ ਛੋਟੀ ਜਿਹੀ ਨਹੀਂ ਗੱਲ ਹੀ ਦੱਸ ਸਕਦਾ ਵੀ ਜੋ ਕਿਸਾਨ ਅਹ, ਇੰਨੇ ਚਿਰ ਤੋਂ ਉੱਤੇ ਧਰਨਾ ਲਾਈ ਬੈਠੇ ਸੀਗੇ ਜਾਂ ਲੜਾਈ ਲੜ ਰਹੇ ਸੀਗੇ, ਉਸ ਤੇ ਅੱਜ ਹਾਈ ਕੋਰਟ ਨੇ ਮੋਹਰ ਲਾਤੀ ਵੀ ਜੋ ਕਿਸਾਨਾਂ ਦੇ ਨਾਲ ਹੋ ਰਿਹਾ ਉਹ ਬੇਇਨਸਾਫੀ ਹੋ ਰਹੀ ਹੈ ਤੇ ਇਹਦੇ ਵਿੱਚ ਬਹੁਤ ਵੱਡਾ ਘਪਲਾ ਹੋ ਰਿਹਾ ਸੀਗਾ।
ਇੱਕ ਇੱਕ ਮਿੰਟ ਇੱਕ।
ਅਸੀਂ ਪਹਿਲਾਂ ਵੀ ਮਾਧਿਅਮ ਤੁਹਾਡੇ ਰਾਹੀਂ, ਪ੍ਰੈਸ ਰਾਹੀਂ ਵੀ ਦੱਸਿਆ ਵੀ ਇਸ ਜ਼ਮੀਨ ਦੇ ਵਿੱਚ ਜਦੋਂ ਵੀ ਐਕਵਾਇਰ ਹੋਈ ਹੈ, ਜਦ ਦੀ ਘਪਲਿਆਂ ਨਾਲ ਚੱਲਦੀ ਹੈ। ਬਾਰ-ਬਾਰ ਇਹਦੀਆਂ ਪਰਮਿਸ਼ਨਾਂ ਲੈਣੀਆਂ, ਡਿਵੈਲਪ ਨਹੀਂ ਕਰਨਾ, ਐਂਡ 'ਚ ਜਾ ਕੇ ਸਰਕਾਰ ਕੋਲ ਜ਼ਮੀਨ ਚਲੀ ਗਈ। ਸਰਕਾਰ ਕੋਲ ਜਾਣ ਦੇ ਬਾਵਜੂਦ ਵੀ ਅਸੀਂ ਵੀ ਕੰਮ ਕਰਦੀ ਰਹੀ ਹੈ। ਤੇ ਉਹ ਅਸੀਂ ਜਿਹਦਾ ਕੇਸ ਪਾਇਆ ਸੀਗਾ ਵਕੀਲ ਸਾਹਿਬ ਦੇ ਅਹ, ਦੇ ਕੋਲ ਹਾਈ ਕੋਰਟ 'ਚ, ਤੇ ਉਸ ਬੇਇਨਸਾਫੀ ਹੁੰਦੀ ਤੇ ਵੀ ਅੱਜ ਮਾਨਯੋਗ ਹਾਈ ਕੋਰਟ ਨੇ ਮੋਹਰ ਲਾਈ ਹੋਈ, ਬਾਕੀ ਕਿਸਾਨਾਂ ਨਾਲ ਬੇਇਨਸਾਫੀ ਹੋ ਰਹੀ ਹੈ, ਕਿਸਾਨਾਂ ਨਾਲ ਮਾੜਾ ਹੋ ਰਿਹਾ। ਤੇ ਅਸੀਂ ਧੰਨਵਾਦੀ ਵੀ ਹਾਂ ਵਕੀਲ ਸਾਹਿਬ ਦੇ, ਜਿਨ੍ਹਾਂ ਨੇ ਇਸ ਕੇਸ ਨੂੰ ਬੜੇ ਤਰੀਕੇ ਨਾਲ ਪੜ੍ਹ ਕੇ ਇਸ ਅਹ, ਤੇ ਅਹ, ਜਗ੍ਹਾ ਤੇ ਪਹੁੰਚਾਇਆ ਵੀ ਅੱਜ ਅਖੀਰ ਨੂੰ ਹਾਈ ਕੋਰਟ ਨੂੰ ਇੱਕ ਜ਼ਮਾਨਤ ਦੇਣੀ ਪਈ ਹੈ ਵੀ ਭਾਈ ਤੁਸੀਂ ਇੱਥੇ ਗਲਤ ਕਰ ਰਹੇ ਹੋ, ਜੋ ਤੁਸੀਂ ਇੱਥੇ ਡਿਵੈਲਪ ਕਰ ਰਹੇ ਹੋ ਉਹ ਤੁਹਾਡੀ ਜੋ ਨਿਯਮ ਦੇ ਹਿਸਾਬ ਨਾਲ ਨਹੀਂ ਕਰ ਕਰ ਰਹੇ, ਉਹ ਗਲਤ ਕੀਤੀ ਜਾ ਰਹੀ ਹੈ। ਤੇ ਅਸੀਂ ਇਹਦਾ ਸਿਹਰਾ ਸਾਡੇ ਵਕੀਲ ਸਾਹਿਬ ਨੂੰ ਜਾਂਦਾ, ਜਿਨ੍ਹਾਂ ਨੇ ਮਿਹਨਤ ਕਰਕੇ ਇਸ ਨੂੰ ਇਸ ਮੁਕਾਮ ਤੇ ਪਹੁੰਚਾਇਆ ਤੇ ਸਟੇ ਲਵਾਈ।
ਗੁਰਧਿਆਨ ਸਿੰਘ ਜੀ।
ਸਰ ਜੀ, ਜਿਹੜੀ ਅੱਜ ਸਟੇ ਲੱਗੀ ਹੈ ਜ਼ਮੀਨ ਦੇ ਕੋਲ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਜਿਹੜੀ ਸਟੇ ਲੱਗੀ ਹੈ ਜੀ, ਇਹ ਜੋ ਕਾਨੂੰਨਾਂ ਮੁਤਾਬਿਕ ਲੱਗੀ ਹੈ ਜੀ, ਕਿਸਾਨਾਂ ਨਾਲ ਜੋ ਧੱਕਾ ਹੋ ਰਿਹਾ ਸੀਗਾ। ਤੇ ਅਸੀਂ ਦੱਸਣਾ ਚਾਹੁੰਦੇ ਹਾਂ, ਇਹ ਜਿਹੜੀ ਇਹ ਸਟੇ ਲੱਗੀ ਹੈ ਜੀ, ਕਾਨੂੰਨਾਂ ਮੁਤਾਬਿਕ ਬਿਲਕੁਲ ਸਹੀ ਲੱਗੀ ਹੈ, ਕਿਉਂਕਿ ਇਹਨਾਂ ਕੋਲ ਇਹ ਜੋ ਪ੍ਰੋਜੈਕਟ ਕੱਟ ਰਹੇ ਸੀ, ਇਹਦੀ ਪਰਮਿਸ਼ਨ ਨਹੀਂ। ਇਹ ਜਿਸ ਮੰਤਵ ਲਈ ਜ਼ਮੀਨ ਇਹ ਇਹਨਾਂ ਨੇ ਅਕਵਾਇਰ ਕੀਤੀ ਸੀ, ਉਹ ਇਹ ਪੂਰਾ ਨਹੀਂ ਕਰ ਰਹੇ। ਤੇ ਅਸੀਂ ਖੜੌਲੀ ਜਾਂ ਜਿੰਨੇ ਚਾਰ ਪਿੰਡਾਂ ਦੇ ਅੱਜ ਲੋਕ ਸਾਰੇ ਇਕੱਠੇ ਖੜੇ ਹਾਂ, ਇਹ ਲੜਾਈ ਅਸੀਂ ਅੰਤ ਤੱਕ ਲੈ ਕੇ ਜਾਵਾਂਗੇ ਤੇ ਆਪਣਾ ਜੋ ਹੱਕ ਹੈ, ਆਪਣੇ ਪੱਖ ਮਾਨਯੋਗ ਹਾਈ ਕੋਰਟ ਦੇ ਵਿੱਚ ਰੱਖਾਂਗੇ ਤੇ ਇਹ ਕਾਨ- ਜੋ ਵੀ ਕਾਨੂੰਨੀ ਲੜਾਈ ਹੈ, ਅਸੀਂ ਸਿਰੇ ਤੱਕ ਲੈ ਕੇ ਜਾਵਾਂਗੇ। ਇਹ ਜੋ ਪ੍ਰੋਜੈਕਟ ਹੈ, ਬਿਲਕੁਲ ਗੈਰ ਕਾਨੂੰਨੀ ਹੈ, ਅਸੀਂ ਇਹ ਨਹੀਂ ਪੂਰਾ ਹੋਣ ਦੇਵਾਂਗੇ।
ਸਰ ਜੀ, ਜਿਹੜੇ ਲੋਕਾਂ ਨੇ ਇੱਥੇ ਪਲਾਟ ਵਗੈਰਾ ਖਰੀਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਇਹ ਜੋ ਧੋਖਾਧੜੀ ਚੱਲ ਰਹੀ ਹੈ, ਬਾਕੀ ਅਸੀਂ ਆਪਣਾ ਪੱਖ ਮਾਨਯੋਗ ਹਾਈ ਕੋਰਟ ਦੇ ਵਿੱਚ ਰੱਖਾਂਗੇ ਕਿ ਤੁਸੀਂ ਬਿਲਕੁਲ ਦੇਖੋ, ਪਹਿਲਾਂ ਪਰਖੋ, ਇੱਥੇ ਆ ਕੇ ਕਿਸਾਨਾਂ ਨਾਲ ਗੱਲ ਕਰੋ, ਗਰਾਊਂਡ ਤੇ ਜਾਓ। ਤੇ ਮਾਨਯੋਗ ਹਾਈ ਕੋਰਟ ਨੇ ਸਟੇ ਲਾਈ ਹੋਈ ਹੈ ਤੇ ਇਹ ਵਿਵਾਦਿਤ ਪ੍ਰੋਜੈਕਟ ਹੈ। ਤੁਸੀਂ ਇਹ ਪਲੀਜ਼ ਆਪਣਾ ਪੈਸਾ, ਮਿਹਨਤ ਦਾ ਪੈਸਾ ਤੁਸੀਂ ਨਾ ਫਸਾਓ ਇੱਥੇ।